ਜੈ ਮਾਤਾ ਸਰਸਵਤੀ ਜਾਗਰਣ ਕਮੇਟੀ ਬੇਰਗਾਮੋ ਵੱਲੋਂ ਸਤਾਰਵਾਂ ਵਿਸ਼ਾਲ ਭਗਵਤੀ ਜਾਗਰਣ ਕਰਵਾਇਆ ਗਿਆ। ਇਸ ਮੌਕੇ ਗਾਇਕ ਰੋਸ਼ਨ ਪ੍ਰਿੰਸ ਨੇ ਮਾਤਾ ਰਾਣੀ ਦੇ ਦਰਬਾਰ ਵਿੱਚ ਨਤਮਸਤਕ ਹੋਏ ਤੇ ਮਾਤਾ ਰਾਣੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਗਾਇਕ ਰੋਸ਼ਨ ਪ੍ਰਿੰਸ ਨੇ janmashtami ਮੌਕੇ ਸ਼੍ਰੀ ਕ੍ਰਿਸ਼ਨ ਜੀ ਦਾ ਵੀ ਗੁਣਗਾਨ ਕੀਤਾ। ਇਸ ਜਾਗਰਣ ਵਿੱਚ ਹਜ਼ਾਰਾਂ ਸੰਗਤਾਂ ਨੇ ਵੀ ਸ਼ਮੂਲੀਅਤ ਕੀਤੀ ਤੇ ਦਰਬਾਰ ਵਿੱਚ ਮੱਥਾ ਟੇਕਿਆ। ਇਸ ਮੌਕੇ ਖਾਣ ਪੀਣ ਦੇ ਸਟਾਲ ਵੀ ਲਗਾਏ ਗਏ। ਗੱਲਬਾਤ ਕਰਦਿਆਂ ਪ੍ਰਧਾਨ ਜਸਵੀਰ ਸ਼ਿੰਦਾ, ਗੁਰਮੀਤ ਸਿੰਘ ਬੰਟੀ, ਅਮਨਦੀਪ ਸਿੰਘ, ਸੁਰਿੰਦਰ ਸਿੰਘ, ਰਾਮ ਰਵੀ, ਰਾਮ ਸਿਕੰਦਰ, ਲਾਲ ਕ੍ਰਿਸ਼ਨ, ਇਹਨਾਂ ਸਾਰਿਆਂ ਨੇ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਅਗਲੇ ਸਾਲ ਵੀ ਇਸੇ ਤਰ੍ਹਾਂ ਹੀ ਜਾਗਰਣ ਕਰਵਾਇਆ ਜਾਵੇਗਾ।
ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ।
ਸੋਹਣਾ ਜੀ ਸੋਹਣਾ ਮੇਰਾ ਸ਼ਾਮ ਜੀ ਮੈਂ ਵਾਰੀ ਜਾਵਾਂ।
ਸੋਹਣਾ ਜੀ ਸੋਹਣਾ ਮੇਰਾ ਸ਼ਾਮ ਨੀ ਮੈਂ ਵਾਰੀ।
ਸੋਹਣਾ ਜੀ ਸੋਹਣਾ ਮੇਰਾ ਸ਼ਾਮ ਜੀ ਮੈਂ ਵਾਰੀ ਜਾਵਾਂ।
ਸੋਹਣਾ ਜੀ ਸੋਹਣਾ ਮੇਰਾ ਸ਼ਾਮ ਨੀ ਮੈਂ ਵਾਰੀ ਜਾਵਾਂ। ਸ਼ਾਮ ਤੋਂ ਸੋਹਣਾ ਕੀ ਹੋ ਸਕਦਾ ਦੱਸੋ? ਕੁਛ ਹੈ? ਜੇ ਹੈ ਤਾਂ ਹੱਥ ਖੜੇ ਕਰਕੇ ਦੱਸ ਦਿਓ ਜੇ ਕੁਛ ਹੈ। ਪਰ ਮੈਂ ਦੱਸਾਂ ਕੀ ਹੈ, ਸ਼ਾਮ ਤੋਂ ਵੀ ਸੋਹਣਾ ਹੈ ਕਿ ਉਸ ਤੋਂ ਵੀ ਸੋਹਣਾ ਉਹਦਾ ਨਾਮ ਨੀ ਮੈਂ ਵਾਰੀ ਜਾਵਾਂ।
ਸੋਹਣਾ ਜੀ ਸੋਹਣਾ ਮੇਰਾ ਸ਼ਾਮ ਜੀ ਮੈਂ ਵਾਰੀ ਜਾਵਾਂ।
ਆਓ ਤਾੜੀ ਵਜਾ ਕੇ, ਹੱਥ ਉੱਪਰ ਕਰਕੇ, ਇੱਕ ਦੋ ਇੱਕ ਦੋ ਤਿੰਨ ਚਾਰ।